ਕੌਡੀ, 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 ਕੌਡੀ।
ਮੈਨੂੰ ਪ੍ਰੀਤ ਨੇ ਆਖਿਆ, ਬਾਈ ਮਨਜੀਤ ਆ ਜਾ ਭੱਜ ਕੇ ਤੂੰ ਵੀ। ਮਨਜੀਤ, ਮਨਜੀਤ ਆ ਜਾ, ਮਨਜੀਤ ਭੱਜ ਕੇ ਆ, ਹੁਣ ਸਮਾਂ ਨਾ ਖਰਾਬ ਕਰੀਏ। ਮਨਜੀਤ ਨਵੇਂ ਪਿੰਡੀ ਆ ਜਾ, ਆ ਜਾ, ਆ ਜਾ।
ਨਵੇਂ ਪਿੰਡੀ ਆ।
ਆ ਥੋੜਾ ਸਮਾਂ ਪਹਿਲਾਂ ਮੈਨੂੰ ਪ੍ਰੀਤ ਨੇ ਆਖਿਆ ਵੀ ਭਾਜੀ ਜੱਗੇ ਦਾ ਟਰੈਕਟਰ ਬੋਲਦੀ, ਤੇ ਮੈਨੂੰ ਕੋਈ ਜਦੋਂ ਕਹਿੰਦਾ ਬੁਲਾਰਾ ਬੋਲਦਾ ਹੁੰਦਾ ਹੈ, ਸੋ ਕਈ ਵਾਰੀ ਕੋਈ ਆ ਕੇ ਕੋਈ ਸੱਜਣ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਸੀਗਾ, ਤੇ ਉਦੋਂ ਬੰਦਾ ਕਨਫਿਊਜ਼ ਹੋ ਜਾਂਦਾ ਹੈ। ਤੇ ਉਹ ਟਰੈਕਟਰ ਮੇਰੇ ਤੋਂ ਗਲਤੀ ਨਾਲ ਬੋਲਿਆ ਗਿਆ ਮਨਜੀਤ ਨਵੇਂ ਪਿੰਡੀਏ ਦਾ। ਮੈਂ ਚੱਲਦੇ ਮੈਚ ਦੌਰਾਨ ਹੀ ਪ੍ਰੀਤ ਭਾਈ ਲੱਧੂ ਵਾਲੇ ਨਾਲ ਰਾਏ ਕੀਤੀ, ਮੈਂ ਕਿਹਾ ਯਾਰ ਆਹ ਤਾਂ ਕੰਮ ਗਲਤ ਹੋ ਗਿਆ। ਕਹਿੰਦਾ ਭਾਜੀ ਕੰਮ ਗਲਤ ਨਹੀਂ ਹੋਇਆ, ਜੇ ਕਹਿੰਦਾ ਮਨਜੀਤ ਨੂੰ ਵੀ ਬੋਲਿਆ ਗਿਆ ਤੇ ਮਨਜੀਤ ਨੂੰ ਵੀ ਦੇਵਾਂਗੇ, ਤੇ ਜੱਗੇ ਭੂਸਿਆਂ ਵਾਲੇ ਨੂੰ ਵੀ 4x4 tractor ਦੇ ਨਾਲ ਮਾਨ ਸਨਮਾਨ ਦੇਵਾਂਗੇ। ਇਹ ਮਾਨ ਸਨਮਾਨ ਕੋਟਲੇ ਵਾਲੇ ਬਿੱਲਾ ਕੈਲਾਸ਼ ਤੇ ਸਾਡੇ ਭਰਾ ਮੇਰੇ ਵੀਰੋ ਕਹਿੰਦੇ ਬਿੱਲਾ ਕੋਟਲਾ ਤੇ ਕੈਲਾਸ਼ USA, ਇਹਨਾਂ ਭਰਾਵਾਂ ਵੱਲੋਂ ਬਖਸ਼ੇ ਜਾਣਗੇ। ਸਾਰੇ ਵੀਰ ਦਿਨੇਸ਼ ਕੰਗ ਹੋਣੀ, ਮਹਾਂਵੀਰ ਸਰਪੰਚ ਹੋਣੀ ਤੇ ਨਾਲ ਮੇਰੇ ਮਿੱਤਰੋ ਰਮਨ ਕਲੇਰ, ਜਿੰਨੀ ਵੀ ਭਾਲੇ ਬੁੱਲੇ ਠੱਠੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।